ਦੁਨੀਆ ਦੇ ਮਹਾਨ ਰਹਿਬਰ, ਮਹਾਨ ਗੁਰੂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਆਪਣੇ ਵੱਲੋਂ ਅਤੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਇਹ ਪ੍ਰਗਟਾਵਾ lal chand kataruchak, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਇਤਿਹਾਸਕ ਗੁਰਦੁਆਰਾ ਸ੍ਰੀ ਬਾਰਠ ਸਾਹਿਬ ਵਿਖੇ ਨਤਮਸਤਕ ਹੋਣ ਮਗਰੋਂ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦਿਆਂ lal chand kataruchak, cabinet ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਪੂਰੀ ਦੁਨੀਆ ਅੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਲੋਕਾਂ ਨੂੰ ਕਿਰਤ ਕਰਨ ਲਈ, ਨਾਮ ਜਪਣ ਲਈ ਅਤੇ ਵੰਡੇ ਦੇ ਛਕਣ ਦਾ ਸੰਦੇਸ਼ ਦਿੱਤਾ, ਜੋ ਹਰੇਕ ਇਨਸਾਨ ਲਈ ਬਹੁਤ ਜ਼ਰੂਰੀ ਹੈ।
ਅ, ਸਭ ਨੂੰ ਅ, ਦੁਨੀਆ ਦੇ ਮਹਾਨ ਰਹਿਬਰ, ਮਹਾਨ ਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅ, ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਸਾਰੀ ਦੁਨੀਆ ਦੇ ਅੰਦਰ ਉਹਨਾਂ ਦਾ ਗੁਰਪੁਰਬ ਅ, ਮਨਾਇਆ ਜਾ ਰਿਹਾ। ਸੋ ਮੈਂ ਆਪਣੇ ਵੱਲੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਰਫੋਂ ਅ, ਸਮੂਹ ਸੰਗਤਾਂ ਨੂੰ ਅ, ਗੁਰਪੁਰਬ ਦੀਆਂ ਮੁਬਾਰਕਾਂ ਦੇਣਾ ਔਰ ਸ੍ਰੀ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਨੇ ਅ, ਆਪਣੀ ਸਾਰੀ ਜੀਵਨ ਦੀ ਤਪੱਸਿਆ ਦੇ ਅੰਦਰ ਬਹੁਤ ਮਹਾਨ ਗੱਲਾਂ ਕਹੀਆਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਔਰ ਮੈਂ ਸਮਝਦਾ ਵੀ ਸਦਾ ਬਹਾਰ ਇਹ ਜਿਹੜਾ ਆ ਉਹਨਾਂ ਦਾ ਫਿਲਾਸਫੀ ਹੈ, ਇਹ ਮਨੁੱਖ ਨੂੰ ਸੇਧ ਦੇਣ ਵਾਲੀ ਹੈ। ਔਰ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਅ, ਮਤਲਬ ਪਖੰਡਵਾਦ ਦੇ ਖਿਲਾਫ, ਜਿਸ ਤਰ੍ਹਾਂ ਉਹਨਾਂ ਨੇ ਅ, ਮਤਲਬ ਜਿਹੜਾ ਉਹ ਅੰਧ ਵਿਸ਼ਵਾਸ ਦੇ ਖਿਲਾਫ ਚੋਟ ਮਾਰੀ ਹੈ, ਲੋਕਾਂ ਨੂੰ ਬੜਾ ਤਰਕ ਦੇ ਨਾਲ, ਵਿਵੇਕ ਦੇ ਨਾਲ ਆਪਣੀ ਫਿਲਾਸਫੀ ਨਾਲ ਜੋੜਿਆ, ਮੈਂ ਸਮਝਦਾ ਅੱਜ ਵੀ ਉਹਦੀ ਬਹੁਤ ਵੱਡੀ ਮਹਾਨਤਾ। ਔਰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਅਸੀਂ ਜਿੱਥੇ ਇੱਕ ਚੰਗਾ ਅ, ਸਮਾਜ ਸਿਰਜ ਸਕਦੇ ਹਾਂ, ਉਹਦੇ ਨਾਲ ਦੀ ਨਾਲ ਇੱਕ ਅਸੀਂ ਚੰਗੇ ਮਨੁੱਖ, ਚੰਗੇ ਸਮਾਜਿਕ ਕਾਰਕੁਨ ਵੀ ਬਣ ਸਕਦੇ ਹਾਂ। ਸੋ ਅ, ਮੈਂ ਫਿਰ ਦੁਬਾਰਾ ਆਪਣੇ ਉਸ ਮਹਾਨ ਰਹਿਬਰ, ਦੁਨੀਆ ਦੇ ਮਹਾਨ ਤਪਸਵੀ, ਜਿਨ੍ਹਾਂ ਨੇ ਆਪਣੇ ਜੀਵਨ ਦਾ ਪਲ ਪਲ ਮਾਨਵਤਾ ਦੇ ਲੇਖੇ ਲਾਇਆ, ਔਰ ਅ, ਉਹਨਾਂ ਦੇ ਜਨਮ ਦਿਨ ਦੀਆਂ, ਉਹਨਾਂ ਦੇ ਗੁਰਪੁਰਬ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਆਸ ਕਰਦਾ ਕਿ ਤੁਸੀਂ ਅੱਜ ਇੱਕ ਅਹਿਦ ਕਰੋਗੇ ਉਹਨਾਂ ਦੇ ਫਿਲਾਸਫੀ ਤੋਂ, ਉਹਨਾਂ ਦੇ ਅ, ਜੀਵਨ ਦਾ ਜਿਹੜਾ ਸਮੁੱਚਾ ਅ, ਵਿਚਾਰ ਹੈ, ਔਰ ਉਸ ਫਿਲਾਸਫੀ ਨੂੰ ਗ੍ਰਹਿਣ ਕਰਦੇ ਹੋਏ ਤੁਸੀਂ ਆਪਣੇ ਆਲੇ ਦੁਆਲੇ ਆਪਣਾ ਜੀਵਨ ਜਿਹੜਾ ਸਫਲ ਬਣਾਓਗੇ। ਫਿਰ ਦੁਬਾਰਾ ਸਭ ਨੂੰ ਇਸ ਮਹਾਨ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ।